ਜਿੱਥੇ ਕਿਸਾਨ ਆਪਦੀ ਡਿਮਾਂਡ ਕਰ ਰਹੇ ਨੇ, ਉੱਥੇ ਮਜਦੂਰਤਬਕੇ ਦੇ ਲੋਕ ਵੀ ਇੱਥੇ ਢਾਣੀ ਬਚਨ ਸਿੰਘ ਦੇ ਵਿੱਚ ਮੌਜੂਦ ਨੇ। ਉਹਨਾਂ ਦੀਆਂ ਕੀ ਮੰਗਾਂ ਨੇ? ਹਾਂਜੀ।
ਗਰੀਬ ਬੰਦਾ ਤੇ ਆਂਹਦਾ ਵੀ ਦਿਹਾੜੀ ਦੱਪਾ ਖਲੋ ਗਿਆ ਤੇ ਗਰੀਬ ਨੂੰ ਵੀ ਦਿੱਤਾ ਜਾਵੇ।
ਜੀ ਬਿਲਕੁਲ।
ਤੇ ਕਿਸਾਨ ਤਾਂ ਆਵਦਾ ਰੌਲਾ ਕਰਦੇ ਨੇ ਵੀ ਅਸੀਂ ਆਵਦਾ ਜਿਹੜੀ ਬਿਜਾਈ ਏ ਵੀ ਅਸੀਂ ਮੰਗੀ ਹੈਗਾ। ਹਾਂਜੀ। ਤੇ ਗਰੀਬ ਆਵਦੇ ਨੂੰ ਰੋਂਦਾ ਵੀ ਸਾਡੀ ਦਿਹਾੜੀ ਦੱਪਾ ਖਲੋ ਗਿਆ ਤੇ ਗਰੀਬਾਂ ਨੂੰ ਪਿੱਛੇ ਹਟਾ ਦਿੰਦੇ ਨੇ। ਜੀ। ਤੇ ਉਹਨੂੰ ਗੱਲ ਤਾਂ ਕਰਨ ਨਹੀਂ ਦਿੰਦੇ। ਜੀ। ਤੇ ਨਾ ਮੰਤਰੀ ਸੁਣਦੇ ਨੇ। ਜੀ। ਤੇ ਗਰੀਬਾਂ ਨੂੰ ਵੀ ਕੁਝ ਦਿੱਤਾ ਜਾਵੇ। ਤੇ ਗਰੀਬ ਜਿਹੜੇ ਹੁਣ ਇਸ ਟਾਈਮ ਤੇ ਜਿਹੜੀ ਉੱਤੋਂ ਸੇਵਾ ਆਂਦੀ ਪਈ ਹੈ, ਲੰਗਰ ਪਾਣੀ ਆਂਦੇ ਪਏ ਨੇ ਜੋੜ ਜੋੜ ਤੇ ਲੋਕ ਫੰਡਾਂ ਲਾ ਲਾ ਕੇ ਤੇ ਸਾਡੇ ਤੀਕਣ ਅਪੜਾਈ ਆਂਦੇ ਨੇ, ਆਟਾ, ਦਾਲ, ਸੇਵਾ ਕਰਨ ਵਾਲੇ ਬੰਦੇ ਬਹੁਤ, ਸਮਝ ਲਓ ਵੀ ਉਹਨਾਂ ਦਾ ਧੰਨਵਾਦ ਹੈ। ਬਹੁਤ ਕੁਝ ਕਰ ਰਹੇ ਨੇ ਉਹ। ਤੇ ਉਹ ਅਚਾਰ ਚੂਰ ਵੀ ਪਸ਼ੂਆਂ ਦਾ ਵੀ ਚਾਰਾ ਲਈ ਆਂਦੇ ਨੇ, ਬੰਦਿਆਂ ਦਾ ਵੀ ਲਈ ਆਂਦੇ ਨੇ। ਉਹਨਾਂ ਨੂੰ ਰੋਕ ਟੋਕ ਕੋਈ ਨਾ ਲਾਵੇ। ਜੀ। ਕਰਦੇ ਪਏ, ਉਹਨਾਂ ਨੂੰ ਕਰਨ ਦਿਓ। ਜੀ। ਕੋਈ ਡਰ ਨਹੀਂ ਵੀ ਲੈਂਦੇ ਸਾਰੇ ਵੀ ਪਏ ਨੇ, ਇਹ ਨਹੀਂ ਗੱਲ ਵੀ ਲੈਂਦਾ ਕੋਈ ਨਹੀਂ ਪਿਆ ਉਹਨਾਂ ਦੀ ਸੇਵਾ। ਹਾਂਜੀ। ਤੇ ਗਰੀਬ ਹੁਣ ਕਿੱਥੋਂ ਖਾਵੇ, ਬੋਲੋ? ਬਿਲਕੁਲ। ਉਹ ਜਿਹੜੀ ਸੇਵਾ ਲੋਕਾਂ ਦੀ ਫੰਡ ਜੋੜ ਜੋੜ ਕੇ ਸਾਡੇ ਦੀ ਦਾਲ ਪਾਣੀ ਬਣਾ ਕੇ ਲਈ ਆਂਦਾ, ਕੋਈ ਕੱਚਾ ਰਾਸ਼ਨ ਲਈ ਆਂਦਾ ਹੈ। ਹਾਂਜੀ। ਤੇ ਉਹ ਵੀ ਇਹ ਜਿਹੜਾ ਉੱਥੇ ਜਾ ਕੇ ਆਂਦੇ ਨੇ ਪਿੱਛੇ ਹਟ ਜਾਓ। ਤੇ ਵਿੱਚੇ ਪਾਣੀ ਦੇ ਖੜੇ ਹੁਣ ਕਿੱਧਰ ਜਾਈਏ, ਘਰ ਤਾਂ ਛੱਡਿਆ ਨਹੀਂ ਜਾਂਦਾ। ਬਿਲਕੁਲ। ਹਾਂ, ਬਸ ਆਹੀ ਸਾਡੀ ਮੰਗ ਹੈ ਕਿ ਉਲਟੇ ਆਖੇ ਜਾਂਦੇ 5000 ਲਿਆ, 4000 ਲਿਆ ਲੁਆਈ। ਉਹ ਤਾਂ ਵੇਖੋ ਜੀ, ਜਿਹੋ ਜਿਹਾ ਰਾਜ ਬਾਗ ਉਹੋ ਜਿਹਾ ਚੱਲਣਾ ਹੈ। ਹਾਂਜੀ। ਮਿਹਨਤ ਲਈ ਏ। ਬਿਲਕੁਲ। ਹਾਂ, ਕੋਈ ਇਹ ਤਾਂ ਹੈ ਕੋਈ ਨਹੀਂ ਵੀ ਕਿਸੇ ਨੂੰ।
ਸਾਡਾ ਦੋਸ਼ ਕੀ ਵੀ, ਹਾਂ, ਵੀ ਪਾਣੀ ਆਉਣਾ ਸੀ, ਸਾਡਾ ਕੀ ਦੋਸ਼?
ਸਾਡਾ ਤਾਂ ਦੋਸ਼ ਹੀ ਕੋਈ ਨਹੀਂ ਹੈਗਾ। ਬਿਲਕੁਲ। ਦੋਸ਼ ਤਾਂ ਮਤਲਬ ਇਹ ਹੈਗਾ ਵੀ ਉਹਨਾਂ ਜੋ ਫਸਲ ਹੋ ਜਾਂਦਾ,
ਉਹ ਤਾਂ ਦਰ ਛਡਾਏ ਆਪਣੇ, ਪਾਣੀ ਛੱਡੋ।
80-90 ਹਜ਼ਾਰ ਦਾ ਝੋਨਾ ਹੁੰਦਾ ਕਿੱਲੇ ਦਾ, ਉਹ ਸਾਨੂੰ ਤਾਂ ਮਿਲਣਾ ਨਹੀਂ। ਜੀ। ਉਹ ਸਾਨੂੰ ਤਾਂ ਮਿਲਣਾ ਨਹੀਂ ਹੈਗਾ। ਜੀ। ਉਹ ਤਾਂ ਫਿਰ ਉਹਨਾਂ ਦਾ ਹੀ ਹੈਗਾ ਸੀ। ਬਿਲਕੁਲ। ਤੇ ਉਲਟੇ ਆਂਦੇ ਨੇ ਵੀ ਗਰੀਬਾਂ ਨੂੰ ਤਾਂ ਦਿੱਤਾ ਨਾ ਜਾਵੇ, ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ ਦਿੱਤਾ ਜਾਵੇ। ਹਾਂ, ਮਜ਼ਦੂਰਾਂ ਵਾਸਤੇ ਦਿੱਤਾ ਜਾਣਾ ਚਾਹੀਦਾ।